ਹਾਂਜੀ ਵੀਰ ਜੀ, ਆ ਜਿਹੜੀ ਆਕਾਸ਼ਦੀਪ ਦੀ ਡੈਥ ਹੋਈ ਆ ਨੌਜਵਾਨ ਦੇ, ਦੋ ਨੌਜਵਾਨ ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਇਹਨਾਂ ਦੀ ਜਿਹੜੀ ਮੌਤ ਹੋਈ ਕਿੱਦਾਂ ਹੋਈ, ਕੀ ਗੱਲ ਬਣੀ?
ਇਹ ਭਾਈ ਸਮਾਨ ਲੈਣ ਗਏ ਸੀ, ਨਾਲੇ ਸਪੇਅਰ ਪਾਰਟ ਦਾ, ਨਾਲੇ ਕੱਪੜੇ ਲੈਣ ਗਏ ਇੱਥੋਂ। ਚੰਗੇ ਭਲੇ ਉੱਥੋਂ ਆਏ ਆ ਵਾਪਸੀ ਤੇ ਰਾਹ 'ਚ ਆਉਂਦੇ ਆਉਂਦੇ ਮੈਨੂੰ ਪੰਜ ਮਿੰਟ ਹੀ ਹੋਇਆ ਫੋਨ ਲਾਏ ਨੂੰ, ਫਿਰ ਬੈਕ ਕਾਲ ਆ ਗਈ, ਵੀਰ ਕੇ ਨੇ ਫੋਨ ਲਾਤਾ ਕਿ ਵੀਰ ਐਕਸੀਡੈਂਟ ਹੋ ਗਿਆ, ਆ ਜਾਓ ਇੱਥੇ।
ਕੀ ਕੰਮ ਕਰਦੇ ਸੀ ਇਹ?
ਕੰਮ ਮੋਟਰਸਾਈਕਲਾਂ ਦਾ ਕਰਦਾ, ਬਾਈਕ ਰਿਪੇਅਰਿੰਗ ਦਾ।
ਅੱਛਾ, ਤੇ ਕਿੰਨੇ ਕੁ ਵਜੇ ਘਰੋਂ ਗਏ ਸੀ ਤੇ ਤੁਹਾਨੂੰ ਕੋਈ ਫੋਨ ਆਇਆ ਉੱਥੋਂ, ਕਿਸੇ ਨੇ ਫੋਨ ਕੀਤਾ ਵੀ ਐਕਸੀਡੈਂਟ ਹੋ ਗਿਆ?
ਹਾਂਜੀ। ਨਹੀਂ, ਦੁਕਾਨ ਤੋਂ ਹੀ ਗਿਆ ਸੀ ਉੱਥੋਂ, ਵੀਰ ਨੇ ਕਿਸੇ ਨੇ ਫੋਨ ਲਾਇਆ ਵਾ। ਸਤਾਰਾਂ ਅਠਾਰਾਂ ਮਿੰਟਾਂ ਬਾਅਦ ਹੀ ਫੋਨ ਲਾ ਤਾ ਉਹਨੇ। ਪਹਿਲਾਂ ਮੈਨੂੰ ਫੋਨ ਲਾ ਕੇ ਗੱਲ ਹੋਈ ਮੇਰੀ, ਕਹਿੰਦਾ ਮੈਂ ਆਉਣ ਡਿਆ।
ਕੀ ਲੱਗਦਾ ਸੀ ਨੌਜਵਾਨ ਜਿਹੜਾ ਤੁਹਾਡਾ ਜਿਹਦੀ ਡੈਥ ਹੋਈ?
ਮੇਰਾ ਵੱਡਾ ਬ੍ਰਦਰ ਹੀ ਉਹ।
ਕੀ ਪੁਲਿਸ ਕਰ ਰਹੀ ਕਾਰਵਾਈ? ਪੁਲਿਸ ਆਈ ਮੌਕੇ ਤੇ ਉੱਥੇ?
ਹਾਂਜੀ, ਪੁਲਿਸ ਪਹਿਲਾਂ ਪਹੁੰਚੀ ਸੀ ਆਪਣੇ ਤੋਂ।
ਠੀਕ। ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਸੁਖਵਿੰਦਰ ਸਿੰਘ ਹੈ ਜੀ।
ਜਿਹੜੇ ਨੌਜਵਾਨ ਦੀ ਮੌਤ ਹੋਈ ਆ, ਇਹਨਾਂ ਦਾ ਕੀ ਨਾਂ ਹੈ, ਕੀ ਲੱਗਦਾ ਤੁਹਾਡੇ?
ਇਹਨਾਂ ਨਾਲ ਗੁਰਜੰਟ ਸਿੰਘ ਜੀ ਸੀ, ਭਰਾ ਹੀ ਆਪਣਾ, ਅਤੇ ਤਰਨਤਾਰਨ ਕੱਪੜੇ ਲੈਣ ਗਏ ਸੀ ਅਤੇ ਉੱਥੋਂ ਆਉਂਦਿਆਂ ਇਹਨਾਂ ਦੀ ਟਰੈਕਟਰ ਜਿਹਾ ਹੁੰਦਾ ਵਾ ਵੀ ਸਪਰੇਅ ਕਰਨ ਵਾਲਾ, ਉਹਨਾਂ ਵੱਜ ਕੇ ਡੈਥ ਹੋਈ ਆ।
ਅੱਛਾ,
ਅਤੇ ਘਰ ਦਾ ਕਮਾਊ ਪੁੱਤ ਇਹੋ ਹੀ ਵਿਚਾਰਾ ਅਤੇ ਸਾਰਾ ਕੁਝ ਸਿਰ 'ਤੇ ਸੀ। ਦੋ ਭਰਾ ਵਾ, ਇੱਕ ਭੈਣ ਆ ਅਤੇ ਮਾਂ ਪਿਓ ਦੀ ਹਾਲਤ ਵੇਖ ਹੀ ਲਈ ਆ। ਬਸ ਇਹੋ ਹੀ ਹੈ ਜੀ। ਅਤੇ ਇਹ ਮੋਟਰਸਾਈਕਲ 'ਤੇ ਸੀ ਜੀ, ਦੋ ਜਣੇ ਸੀ ਜੀ, ਉਹ ਵੀ ਨਾਲ ਡੈਥ ਹੋ ਗਈ, ਦੋਵਾਂ ਜਣਿਆਂ ਦੀ ਹੋ ਗਈ ਮੌਕੇ 'ਤੇ ਹੀ।
ਇਹ ਕਿਸ ਚੀਜ਼ 'ਤੇ ਸੀ ਇਹ? ਕਿੰਨੇ ਜਣੇ ਸੀਗੇ?
ਉਹ ਮੋਟਰਸਾਈਕਲ 'ਤੇ ਸੀ, ਬਸ ਕੱਪੜੇ ਲੈ ਕੇ ਆਉਂਦੇ ਤਰਨਤਾਰਨ ਨੂੰ। ਹਾਂਜੀ।
ਵੱਜੇ ਟਰੈਕਟਰ 'ਚ ਆ?
ਟਰੈਕਟਰ ਹੈ ਜੀ, ਉਹ ਸਪਰੇਅ ਕਰਨ ਵਾਲਾ ਹੁੰਦਾ ਵੱਡਾ ਆ, ਉਹਦੇ ਨਾਲ ਹੀ ਹੋਇਆ ਨਾ ਐਕਸੀਡੈਂਟ। ਹਾਂਜੀ।
ਅ, ਪੁਲਿਸ ਆਈ ਮੌਕੇ ਤੇ? ਪੁਲਿਸ ਨੇ ਕੀ ਕਾਰਵਾਈ ਕੀਤੀ?
ਪੁਲਿਸ ਆ ਗਈ ਜੀ, ਕਾਰਵਾਈ ਤਾਂ ਕੋਈ ਨਹੀਂ, ਬਸ ਉਹਨਾਂ ਨੇ ਉਹਨੂੰ ਚੌਂਕੀ ਵੱਲ ਫੜ ਕੇ ਲੈ ਗਏ ਸੀ ਅਤੇ ਉੱਥੇ ਰੱਖਤਾ ਟਰੈਕਟਰ ਉਹਨਾਂ ਦਾ ਅਤੇ ਬਾਅਦ ਦੇ ਵਿੱਚ ਉਹਨਾਂ ਨੇ ਐਂਬੂਲੈਂਸ ਸੱਦ ਕੇ ਅਤੇ ਦੋਵਾਂ ਡੈੱਡ ਬੋਡੀਆਂ ਨੂੰ ਉੱਥੇ ਸਿਵਲ ਹਸਪਤਾਲ ਤਰਨਤਾਰਨ ਭੇਜਤਾ ਸੀ।
ਹਾਂਜੀ, ਕੀ ਨਾਮ ਵੀਰ ਜੀ ਤੁਹਾਡਾ?
ਹਰਭਿੰਦਰ ਸਿੰਘ ਜੀ।
ਤੇ ਕੀ ਗੱਲ ਹੋਈ ਆ ਜਿਹੜੇ ਆਪਣੇ ਨੌਜਵਾਨਾਂ ਦੀ ਮੌਤ ਹੋਈ, ਕਿੱਦਾਂ ਹੋਈ ਇਹਨਾਂ ਦੀ?
ਵੀਰ ਜੀ, ਸ਼ਹਿਰ ਗਏ ਸੀ ਆਪਣਾ ਕੱਪੜੇ ਲੈਣ, ਉੱਥੇ ਟਰੈਕਟਰ ਦੇ ਨਾਲ ਹੀ ਇਹਨਾਂ ਦਾ ਐਕਸੀਡੈਂਟ ਹੋ ਗਿਆ, ਮੌਕੇ 'ਤੇ ਡੈ ਡੈਥ ਹੋ ਗਈ ਦੋਨਾਂ ਦੀ।
ਤੇ ਪਰਿਵਾਰ ਨੂੰ ਕਿੱਦਾਂ ਪਤਾ ਲੱਗਦਾ ਮੁੜ ਕੇ? ਫੋਨ ਕੀਤਾ ਕਿਸੇ ਨੇ ਤੁਹਾਨੂੰ?
ਹਾਂਜੀ, ਉੱਥੋਂ ਕਿਹਨੇ ਫੋਨ ਕੀਤਾ?
ਪਰਿਵਾਰ ਤੋਂ ਫੋਨ ਕੀਤਾ, ਕੰਗ ਤੋਂ ਆਇਆ ਫੋਨ ਆਇਆ ਕਿ ਤੁਹਾਡਾ ਇੱਦਾਂ ਜਾਣ ਪਛਾਣ ਦੇ ਵਿਅਕਤੀ ਹੈਗੇ ਆ ਅਤੇ ਆਹ ਗੱਲਬਾਤ ਹੋ ਗਈ ਆ।
ਕੱਚ ਵੱਜੇ ਆ?
ਟਰੈਕਟਰ ਆ ਸਪਰੇਅ ਵਾਲਾ ਕਹਿੰਦੇ।
ਹਾਂ, ਮੌਕੇ ਤੇ ਮੌਤ ਹੋ ਗਈ ਦੋਵਾਂ ਦੀ?
ਮੌਕੇ।
ਹਾਂਜੀ, ਮੌਕੇ 'ਤੇ ਜੀ।
ਇਹ ਉਧਰੋਂ ਆਉਣ ਡਿਆ ਸੀ Tarn Taran ਤੋਂ?
ਹਾਂਜੀ, Tarn Taran ਤੋਂ ਕੱਪੜੇ ਲੈ ਕੇ ਆਉਂਦੇ ਆਉਂਦੇ।
ਹਾਂਜੀ, Tarn Taran ਇਹੋ ਸੁਣਿਆ ਜੀ, ਉੱਥੋਂ ਆਉਣ ਡਿਆ। ਹਾਂ,
ਅੱਛਾ, ਤੇ ਟਰੈਕਟਰ ਕਿੱਧਰੋਂ ਜਾਣ ਡਿਆ?
ਹਾਂਜੀ।
ਟਰੈਕਟਰ ਇੱਧਰ ਨੂੰ ਆਉਂਦਾ khadoor sahib ਵੱਲ ਨੂੰ।
khadoor sahib ਵੱਲ ਤੋਂ ਆਉਂਦਾ ਸੀ।
ਅੱਛਾ।
ਹਾਂਜੀ।